ਬਹੁਤ ਸਾਰੇ ਲੋਕ ਦੁਨੀਆ 'ਤੇ ਆਉਂਦੇ ਹਨ ਅਤੇ ਬਹੁਤ ਸਾਰੇ ਲੋਕ ਦੁਨੀਆ ਤੋਂ ਚਲੇ ਜਾਂਦੇ ਹਨ। ਉਹਨਾਂ ਵਿੱਚੋਂ ਹੀ ਸੀ ਰਾਜਵੀਰ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ rajveer jawanda ਦੀ ਧੀ ਬਾਰੇ। ਦੋਸਤੋ, ਜਿਵੇਂ ਕਿ ਤੁਸੀਂ ਪਿਛਲੇ ਦਿਨ ਦੇਖਿਆ ਹੀ ਹੈ, ਇੱਕ ਪ੍ਰੈਸ ਕਾਨਫਰੰਸ ਹੋਈ ਸੀ ਜਿਸ ਵਿੱਚ rajveer jawanda ਦੀ ਯਮਲਾ ਮੂਵੀ ਹੈ ਉਹ ਦੇਖੀ ਗਈ ਸੀ। ਉਹ ਦੇਖਣ ਲਈ ਉਸਦੇ ਦਿਲ ਦੇ ਕਰੀਬ ਜੋ ਵੀ ਸੀ ਉਹ ਸਾਰੇ ਪਹੁੰਚੇ ਸੀ। ਉਸਦੇ ਮਾਤਾ ਜੀ, ਉਸਦੀ ਫੈਮਿਲੀ, ਕਨਵਰ ਗਰੇਵਾਲ, ਐਮੀ ਵਿਰਕ ਅਤੇ ਹੋਰ ਬਹੁਤ ਸਾਰੇ ਸਿੰਗਰ ਨੇ ਜਿਹੜੇ ਇੱਥੇ ਪਹੁੰਚੇ ਸੀਗੇ। ਤਾਂ ਦੋਸਤੋ, ਇਸ ਤੋਂ ਬਾਅਦ ਹੈ ਜਿਹੜੀ ਇੱਕ ਹੋਰ ਕਾਨਫਰੰਸ ਹੋਈ ਸੀ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ rajveer jawanda ਦੀ ਧੀ ਬਾਰੇ। ਦੋਸਤੋ, ਉਸਦੇ ਹੌਸਲੇ ਨੂੰ ਦੇਖ ਕੇ ਸਲਾਮ ਹੈ। ਇੰਨਾ ਦੁੱਖ ਹੋਣ ਦੇ ਬਾਵਜੂਦ ਵੀ ਉਹ ਕੈਮਰੇ ਦੇ ਅੱਗੇ ਆ ਰਹੀ ਹੈ, ਬਿਨਾਂ ਰੁਕੇ ਬੋਲ ਰਹੀ ਹੈ, ਬਿਨਾਂ ਝਿਜਕੇ ਬੋਲ ਰਹੀ ਹੈ ਅਤੇ ਆਪਣੀ ਫੈਮਿਲੀ ਨੂੰ ਉਹ ਹੌਸਲਾ ਦੇ ਰਹੀ ਹੈ। ਦੋਸਤੋ, ਇੱਕ ਕੁੜੀ ਹੋਣ ਦੇ ਨਾਤੇ ਉਹ ਬਹੁਤ ਵੱਡੇ ਫਰਜ਼ ਨਿਭਾ ਰਹੀ ਹੈ। ਤੁਸੀਂ ਦੇਖ ਹੀ ਸਕਦੇ ਹੋ, ਉਹ ਬਿਲਕੁਲ ਹੀ ਬਿਨਾਂ ਘਬਰਾਏ ਬੋਲ ਰਹੀ ਹੈ। ਅਤੇ ਜਦੋਂ ਫਿਲਮ ਦੇਖਣ ਤੋਂ ਬਾਅਦ ਉਸਨੂੰ ਮਾਈਕ ਫੜਾਇਆ ਗਿਆ ਤਾਂ ਉਸ ਨੇ ਕਿਹਾ ਕਿ ਇੰਝ ਲੱਗਦਾ ਹੈ ਕਿ ਜਿਵੇਂ ਪਾਪਾ ਮੇਰੇ ਨਾਲ ਖੇਡ ਰਹੇ ਹੋਣ। ਉਹਨਾਂ ਦਾ ਪੋਸਟਰ ਦੇਖ ਕੇ ਇੰਝ ਲੱਗਦਾ ਹੈ ਜਿਵੇਂ ਕੋਈ ਸਟੈਚੂ ਖੜ੍ਹਾ ਹੋਵੇ। ਤੁਹਾਨੂੰ ਉਸ ਦੀ ਵੋਇਸ ਵੀ ਸੁਣਾਵਾਂਗੇ। ਉਸਨੇ ਇਹ ਗੱਲਾਂ ਆਪਣੇ ਮੂੰਹ ਰਾਹੀਂ ਕਹੀਆਂ। ਅਤੇ ਦੋਸਤੋ, ਉਸਨੇ ਕਿਹਾ ਕਿ ਮੈਂ ਮੇਰੀ ਫੈਮਿਲੀ ਦਾ ਪੂਰਾ ਧਿਆਨ ਰੱਖ ਰਹੀ ਹਾਂ ਅਤੇ ਉਸਦੀ ਫਿਲਮ ਦੇਖ ਕੇ ਮੈਨੂੰ ਐਂ ਹੋ ਗਿਆ ਕਿ ਜਿਵੇਂ ਪਾਪਾ ਮੇਰੇ ਨਾਲ ਹੀ ਹਨ, ਪਰ ਦੋਸਤੋ, ਅਸਲ ਸੱਚਾਈ ਵਿੱਚ ਉਹ ਮੇਰੇ ਨਾਲ ਨਹੀਂ ਹਨ। ਮੈਂ ਉਹਨਾਂ ਨੂੰ ਹਰ ਰੋਜ਼ ਯਾਦ ਕਰਦੀ ਹਾਂ, ਹਰ ਰੋਜ਼ ਪਾਠ ਕਰਦੀ ਹਾਂ। ਐਡੀ ਗੱਲ ਇੱਕ ਛੋਟੇ ਮੂੰਹੋਂ ਕਹਿਣਾ ਦੋਸਤੋ ਬਹੁਤ ਵੱਡੀ ਗੱਲ ਹੈ। ਉਸਦੇ ਹੌਸਲੇ ਨੂੰ ਸਲਾਮ ਹੈ। ਉਹ ਆਪਣੀ ਫੈਮਿਲੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਅਤੇ ਦੂਜੇ ਪਾਸੇ ਜੋ ਵੀ ਉਸਦੇ ਯਾਰ ਦੋਸਤ ਹਨ rajveer jawanda ਦੇ, ਐਮੀ ਵਿਰਕ, ਕੁਲਵਿੰਦਰ ਬਿੱਲਾ ਅਤੇ ਹੋਰ ਸਿੰਗਰ, ਜੋ ਵੀ ਉਸਨੇ ਸ਼ੋਅ ਬੁੱਕ ਕੀਤੇ ਹੋਏ ਸੀ ਉਹ ਹੌਲੀ ਹੌਲੀ ਲਾਉਣ ਲੱਗ ਰਹੇ ਹਨ। ਜਿਵੇਂ ਜਿਵੇਂ ਵੀ ਡੇਟ ਆਉਂਦੀ ਹੈ ਸ਼ੋਆਂ ਦੀ, ਤਾਂ ਉਸਦੇ ਦੋਸਤ ਨੇ ਉਸਦੀ ਕਮੀ ਪੂਰੀ ਕਰ ਰਹੇ ਹਨ। ਅਤੇ ਉਸਦੇ ਦੋਸਤ ਵੀ ਇਹ ਗੱਲ ਆਪਣੇ ਮੂੰਹੋਂ ਕਹਿੰਦੇ ਹਨ ਕਿ ਅਸੀਂ rajveer jawanda ਜਿਵੇਂ ਤਾਂ ਨਹੀਂ ਗਾ ਸਕਦੇ, ਪਰ ਹੁਣ ਕੁਦਰਤ ਦੇ ਭਾਣੇ ਨੂੰ, ਰੱਬ ਦੇ ਭਾਣੇ ਨੂੰ ਕੌਣ ਮੋੜ ਸਕਦਾ ਹੈ, ਇਹ ਤਾਂ ਮੰਨਣਾ ਹੀ ਪੈਂਦਾ ਹੈ। ਤਾਂ ਦੋਸਤੋ, ਉਸਦੀ ਫਿਲਮ ਦੇਖ ਕੇ ਸਾਰੇ ਭਾਵੁਕ ਹੋ ਗਏ, ਰੋਣ ਲੱਗ ਗਏ ਅਤੇ ਬਹੁਤ ਹੀ ਵਧੀਆ ਫਿਲਮ ਹੈ, ਤੁਸੀਂ ਸਪੋਰਟ ਜ਼ਰੂਰ ਕਰਿਓ। ਦੋਸਤੋ, ਇਹਨਾਂ ਨੇ ਡੇਟ ਅਨਾਊਂਸ ਕੀਤੀ ਹੋਈ ਹੈ, ਸਾਰੇ ਜਣੇ ਜ਼ਰੂਰ ਦੇਖਣ ਜਾਈਓ। ਆਪਣਾ ਇਹੀ ਫਰਜ਼ ਬਣਦਾ ਹੈ ਕਿ ਆਪਾਂ ਉਸਦੀ ਫੈਮਿਲੀ ਨੂੰ ਪੂਰਾ ਸਪੋਰਟ ਕਰੀਏ ਅਤੇ ਜੋ ਆਪਣੇ ਹੱਥ ਵਿੱਚ ਹੈ ਉਹ ਆਪਾਂ ਕਰਕੇ ਦਿਖਾਈਏ। ਤਾਂ ਦੋਸਤੋ, ਮੇਰੀ ਸਿਰਫ ਇਹੀ ਗੁਜ਼ਾਰਿਸ਼ ਹੈ ਕਿ ਇਹ ਉਹਨਾਂ ਦੀ ਲਾਸਟ ਉਮੀਦ ਹੈ। ਹੋ ਸਕਦਾ ਹੈ ਇਸ ਫਿਲਮ ਦੇ ਚੜ੍ਹਨ ਨਾਲ rajveer jawanda ਦਾ ਸੁਪਨਾ ਪੂਰਾ ਹੋ ਸਕੇ। ਇਹ rajveer jawanda ਦੀ ਲਾਸਟ ਫਿਲਮ ਹੈ। ਅਤੇ ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।